ਤਿਆਰੀ ਆ?
ਤਿਆਰੀ ਆ। ਮੈਨੂੰ ਪਤਾ, ਮੈਨੂੰ ਪਤਾ ਤੂੰ ਤਾਂ ਰੋਣਾ ਹੀ ਰੋਣਾ ਵਾ।
ਚੱਲੀ ਫਿਰ ਛੱਡ ਕੇ ਸਾਨੂੰ, ਤੂੰ ਵੀ ਚੱਲੀ ਐ?
ਹਾਂਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ Bebe ਹੋਣੀ ਤੇ Prabh ਹੋਰੀ ਜਿੱਦਾਂ ਕਿ Australia ਜਾ ਰਿਹਾ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਟੱਟੀ ਨਾ ਨਿਕਲ ਜੇ ਤੇਰੀ ਚੱਕਣ ਲੱਗਿਆ ਡਰਮ। ਹਾਂ, ਪ੍ਰਭੇ ਦਾ ਅੱਜ ਆਖਰੀ ਦਿਨ ਆ, ਅੱਜ ਆਖਰੀ ਦਿਨ। ਹੁਣ ਇਹਨੇ ਚੱਲ ਜਾਣਾ ਉਹਦੀ ਮੰਮਾ ਕੋਲ ਸ਼ਾਮ ਨੂੰ। ਗੁੱਡ ਮਾਰਨਿੰਗ ਪੱਪੇ, ਗੁੱਡ ਮਾਰਨਿੰਗ। ਕੱਲ ਨੂੰ ਪਹੁੰਚਣਾ, ਪਰ ਅੱਜ ਸ਼ਾਮ ਨੂੰ ਇਹਨੇ ਤੁਰ ਪੈਣਾ ਇੱਥੋਂ।
Good morning.
Good morning.
ਆ ਸ਼ਕਲਾਂ ਜਾਣਗੀਆਂ Australia ਆ, ਤੁਸੀਂ ਜਾਓਗੇ?
ਆਹੋ।
Australia ਜਾ ਰਹੀ ਹੈ ਬੀਬੀ, ਬਸ ਚ ਪਹੁੰਚ ਜੂ।
ਜੇ ਹੁਣ ਤੇਰੀ ਸ਼ਕਲ ਨਹੀਂ ਜਾਣ ਵਾਲੀ ਤੇ ਫਿਰ ਮੈਂ ਤਾਂ ਜਾਣਾ ਹੀ ਆ।
ਤਿੰਨਾਂ ਚਾਰਾਂ ਦਿਨਾਂ ਨੂੰ Australia ਪਹੁੰਚ ਜੂਗੀ ਤੇ ਫਿਰ ਤੁਹਾਨੂੰ Australia ਦੀ ਧਰਤੀ ਤੇ ਤੁਸੀਂ ਇਹਨੂੰ ਵੇਖਿਆ ਕਰੋਗੇ। ਆਪਣੀ ਸਨੈਪਚੈਟ ਦੇ ਐਡਮਿਨ ਮੰਨੀ ਨੂੰ ਬਣਾਵਾਂਗੇ ਆਪਾਂ ਜੇ ਬਣ ਗਈ ਤਾਂ, ਤੇ ਫੇਰ ਤੂੰ ਉਹਦੀਆਂ ਸਟੋਰੀਆਂ ਪਾਇਆ ਕਰ। ਮਨਦੀਪ ਕੌਰ ਖੋਸਾ, ਯਾਨੀ ਕਿ ਤੇਰੀ ਕੁੜੀ ਜਿਹੜੀ ਪਹਿਲਾਂ ਮਨਦੀਪ ਕੌਰ ਸੰਧੂ ਹੁੰਦੀ ਸੀ, ਤੇ ਟੇਢਾ ਟੇਢਾ ਤੱਕਦੀ ਤੂੰ। ਓਏ ਤੈਨੂੰ ਤੇਰੇ ਭੈਣ ਭਰਾ ਥੋੜੇ ਹੀ ਮਿਲਣਾ ਏ, ਓ ਇੰਨਾ ਕਰਦੇ ਨੀ ਮੋ ਮੰਨੀ ਨੀ ਐ।
ਮੇਰੇ ਭੈਣ ਭਰਾ ਸਾਰੇ ਮਿਲ ਗਏ ਆ।
ਓ ਇੱਕ ਤਾਂ ਕਹਿੰਦੇ ਅਸੀਂ ਆਉਣਾ ਹੀ ਨਹੀਂ।
ਨਹੀਂ ਆਉਣਾ ਨਾ ਆਉਣ
ਏ ਯੋ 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 ਯੋ।
ਤੇ ਨਾ ਆਉਣ, ਨਹੀਂ ਆਉਂਦੇ ਤੇ ਹਾਂ
ਇਹ ਬੀਬੀ ਜਾ ਰਹੀ Australia, ਤੁਸੀਂ ਚੈੱਕ ਕਰ ਸਕਦੇ ਹੋ ਇਸ ਨੂੰ। ਤੁਸੀਂ ਇਹਨੂੰ Australia ਦੀ ਧਰਤੀ ਦੇ ਸਿਡਨੀ ਸ਼ਹਿਰ ਦੇ ਵਿੱਚ ਲੱਭੋਗੇ ਫਰੈਂਡਸ, ਇਹ ਉੱਥੇ ਪਾਈ ਜਾਊਗੀ ਬਲੈਕ ਟਾਊਨ ਚ, ਡਾਊਨ ਚ ਨਹੀਂ।
ਬਲੌਕ ਟਾਊਨ ਚ, ਬਲੈਕ ਟਾਊਨ ਹੀ ਕਿਹਾ ਮੈਂ, ਤੂੰ ਹੀ ਟਾਊਨ ਸਮਝੀ ਜਾਂਦਾ।
Good morning, have a nice day.
ਮਰੋ ਵਧਾਈਆਂ ਅੱਜ ਅੱਜ ਪੂਰਾ ਸਮੋਸੇ ਵਾਲਾ ਹੈ।
ਅੱਜ ਪਾਰਟੀ ਚੱਲਣੀ ਪੂਰੀ। ਕਿੱਦਾਂ ਜਾਣਾ?
ਚੱਲ ਆ ਮਗਰ ਹੀ ਆਪਾਂ ਵੀ ਚੱਲੀਏ।
ਸ਼ਾਮ ਨੂੰ ਅਸੀਂ ਆਏ ਮੋਟਰ ਲਿਆ ਜਾ ਕੇ ਖੋਲੋ ਠੰਡੇ ਤੱਤੇ।
ਆ ਗਏ ਮਗਰ ਹੀ। ਖੋਲੋ ਖੋਲੋ, ਕੌਣ ਆਇਆ ਘਰੇ ਮਾਤਾ?
ਘਰੇ ਆਏ ਆ ਮਨਦੀਪ ਦੇ ਸਹੁਰੇ।
ਛੱਡ ਦੇ, ਛੱਡ ਦੇ ਬਈ। ਪੱਪੇ ਦਾ ਨਾਂ ਕੀ ਆ? ਪੱਪੇ ਦਾ ਨਾਂ ਕੀ ਆ? ਵਿਰਲਾ। ਬਿਰਲਾ ਵਿਰਲਾ ਏ।
ਤੇ ਤਿਆਰੀ ਆ?
ਤਿਆਰੀ ਆ। ਖਾ ਲਾ ਰੋਟੀ।
ਫੇਰ ਖਵਾ ਦੇ, ਖਵਾ ਦੇ ਮੈਨੂੰ ਰੋਟੀਆਂ ਅੱਜ। ਦੋ ਮਿੰਟ।
ਮੈਨੂੰ ਪਤਾ, ਮੈਨੂੰ ਪਤਾ ਤੂੰ ਤਾਂ ਰੋਣਾ ਹੀ ਰੋਣਾ ਵਾ।
ਹੂੰ।
ਹਾਂ, ਦੂਜਿਆਂ ਨੂੰ ਹੌਸਲਾ ਦਿੰਦਾ ਤੇ।
ਹਾਂ।
ਚੱਲੀ ਫਿਰ ਛੱਡ ਕੇ ਸਾਨੂੰ, ਤੂੰ ਵੀ ਚੱਲੀ ਐ?
ਹਾਂਜੀ।
ਤੂੰ ਤੇ ਇੱਥੇ ਹੈ ਨਾ। ਐ ਖੜੇ ਨਾ ਕਰ, ਖੜੇ ਕਰਕੇ ਔਖਾ ਹੋਊ ਕੰਮ। ਹਾਂ
ਆ ਆ ਵੀ ਰੱਖਣਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲੈਣੀ ਵੀਡੀਓ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu videos ਕਿੱਦਾਂ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਗਾਇਜ਼, ਬੇਬੇ ਜੀ ਨੂੰ ਕਮੈਂਟ ਸੈਕਸ਼ਨ ਵਿੱਚ ਕੰਗ੍ਰੈਚੁਲੇਸ਼ਨ ਜਰੂਰ ਲਿਖਿਓ। ਸੋ ਗਾਇਜ਼, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰ ਦਿੱਤੀ ਆ। ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।